ਆਪ ਵਿਧਾਇਕ ਦੇ ਬਿਆਨ ਤੇ ਵੱਡਾ ਵਿਵਾਦ। ਚਰਨਜੀਤ ਸਿੰਘ ਨੇ ਦਿੱਤਾ ਸੀ ਬਿਆਨ, ਮਾਫੀ ਮੰਗ ਕੇ ਛੁਡਵਾਇਆ ਖਹਿੜਾ।
ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋਈ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਚਰਨਜੀਤ ਸਿੰਘ ਹੁਣ ਆਪਣੇ ਇੱਕ ਦਿੱਤੇ ਬਿਆਨ ਕਰਕੇ ਬੁਰੀ ਤਰ੍ਹਾਂ ਘਿਰ ਗਏ ਨੇ। ਉਹਨਾਂ ਦੇ ਬਿਆਨ ਤੇ ਵਿਵਾਦ ਖੜਾ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗ ਕੇ ਆਪਣਾ ਖਹਿੜਾ ਛੁਡਵਾਇਆ ਤੇ ਹੱਥ ਜੋੜੇ। ਜੀ ਹਾਂ, ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ, ਮੈਂ ਪੜ੍ਹਿਆ ਲਿਖਿਆ ਹਾਂ, ਡਾਕਟਰ ਹਾਂ, ਮੈਨੂੰ ਪਸੰਦ ਨਹੀਂ ਕਿ ਕੋਈ 10ਵੀਂ ਜਮਾਤ ਪਾਸ ਬੰਦਾ ਮੈਨੂੰ ਸਵਾਲ ਪੁੱਛੇ। ਇਸ ਤੋਂ ਬਾਅਦ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਪਰ ਡਾਕਟਰ ਚਰਨਜੀਤ ਸਿੰਘ ਨੇ ਮੌਜੂਦ ਲੋਕਾਂ ਤੋਂ ਮਾਫੀ ਮੰਗ ਕੇ ਉਸ ਤੋਂ ਖਹਿੜਾ ਛੁਡਵਾਇਆ। ਕੀ ਇਹ ਪੂਰਾ ਮਾਮਲਾ, ਆਓ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਦੱਸਦੇ ਹਾਂ।
ਨਹੀਂ ਦੱਸ, ਬਸ ਬਸ ਬਸ, ਸੁਣੋ ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਬਈ ਫਿਰ ਠੀਕ ਹੈ। ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਸਾਡਾ ਐਮਐਲਏ ਸਾਹਿਬ, ਦੇਖੋ ਦੇਖੋ ਤੁਸੀਂ ਦੇਖੋ, ਇੱਕ ਮਿੰਟ, ਤੁਸੀਂ ਇੱਕ ਮਿੰਟ, ਕਿਰਪਾ ਕਰਕੇ ਸ਼ਾਂਤੀ ਰੱਖੋ।
ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ ਯਾਰ, ਤੂੰ ਚੁੱਪ ਕਰ ਜਾਓ ਯਾਰ,
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ,
ਬਾਅਦ ਚ ਗੱਲ ਕਰਿਓ, ਪਹਿਲਾਂ ਮੇਰੇ ਨਾਲ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆਂ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ। ਤੁਸੀਂ ਸਾਨੂੰ ਦੇਖੋ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆਂ ਵੀ ਤੁਸੀਂ ਸਾਨੂੰ ਡੇਟ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੇਰੇ ਤੋਂ ਲਿਖਾ ਲਓ, ਲਿਖਾ ਲਓ ਮੇਰੇ ਤੋਂ।
ਹਾਂ, ਲਿਖ ਕੇ ਐਮਐਲਏ ਸਾਹਿਬ, ਇਤਰਾਜ਼ ਸਾਰੇ ਕਰ ਰਹੇ ਨੇ ਜਿਹੜੇ 35
ਇੱਕ ਮਿੰਟ ਯਾਰ, ਚੁੱਪ ਕਰ ਜਾਓ। ਓਏ ਆਹਾ, ਯਾਰ, ਚੁੱਪ ਕਰ ਜਾਓ।
35 ਪਿੰਡਾਂ ਦੇ ਜਿਹੜੇ ਲੋਕ ਨੇ
ਰਿਟਨ ਲਿਖ ਕੇ ਲਿਆਓ, ਮੈਂ ਸਾਈਨ ਕਰ ਦਾਂ।
ਇਹਦਾ ਸਪੀਕਰ ਇਹ ਮਾਈਕ ਨਹੀਂ ਬੋਲਦਾ, ਰਿਟਨ ਹੀ ਹੋ ਗਿਆ। ਇਹ ਰਿਟਨ ਘੱਟ ਆ।
ਮੈਂ ਜਿਹੜਾ ਸਵਾਲ ਉੱਠਿਆ ਮੇਰੀ ਗੱਲ ਸੁਣੋ ਸਰ, ਜੋ ਐਮਐਲਏ ਸਾਹਿਬ ਨੇ ਲੋਕਾਂ ਨੇ ਐਮਐਲਏ ਬਣਾਇਆ ਕੋਈ ਰੱਬ ਨਹੀਂ ਹੈਗਾ, ਫਿਰ ਰੱਬ ਨਹੀਂ ਹੈਗਾ, ਫਿਰ ਰੱਬ ਨਹੀਂ ਹੈਗਾ ਸਰ।
ਬਸ ਵੀਰ, ਬਸ ਮੇਰੇ
ਮੇਰੀ ਗੱਲ ਸੁਣੋ।
ਆ ਬੰਦਾ ਨਹੀਂ ਦੱਸਣੇਗਾ ਵੀ ਪੜ੍ਹਿਆ ਲਿਖਿਆ ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ ਜਿਹੜੀ ਗੱਲ ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਵਾਲੀ ਗੱਲ,
ਵਕੀਲ ਸਾਹਿਬ, ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ ਕਰਦਾ ਲੋਟ।
ਨਹੀਂ, ਮੇਰੀ ਗੱਲ
ਸੋ ਉਸੇ ਗੱਲ ਨੂੰ ਅੱਗੇ ਵਧਾ ਰਹੇ ਵੀ 35 ਪਿੰਡਾਂ ਚੋਂ ਐਮਐਲਏ ਸਾਹਿਬ ਨੇ ਵੋਟਾਂ ਲਈਆਂ ਨੇ, 100% ਲਿਟਰੇਸੀ ਕਿਤੇ ਨਹੀਂ ਹੈਗੀ, ਪਰ ਇਸ ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ।
ਬਾਈ ਜੀ, ਵੀਰ ਬੈਠ ਤਾਂ ਜਾਓ ਯਾਰ। ਕਾਹਨੂੰ ਮਾਹੌਲ ਖਰਾਬ ਇੱਕ
ਸੋ ਇਹ ਸ਼ਬਦਾਂ
ਰੋਸ ਧਰਨੇ ਤੇ ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਹੈ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ 35 ਪਿੰਡ ਜਿਹੜੇ ਆ ਉਹ ਰੋਪੜ ਚ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ ਐਸਡੀਐਮ ਮੈਡਮ ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ, ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ। ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੋ ਸਕਦਾ ਪਿੱਛੇ ਕੁਛ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ, ਲੇਕਿਨ ਅੱਜ ਦੀ ਤਾਰੀਖ ਤੱਕ, ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ।
ਬੋਲੇ ਸੋ ਨਿਹਾਲ।
ਇੱਕ ਪਿੰਡ ਕੋਈ ਇਹ ਨਹੀਂ ਪ੍ਰਾਇਜ਼ ਨਹੀਂ ਹੈ, ਮੇਰੇ ਹਲਕੇ ਦੇ ਪਿੰਡ ਹੈ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਜਾਵੇ। ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ।
ਜੋ ਸਿਸਟਮ ਪਹਿਲਾਂ ਚੱਲ ਰਿਹਾ, ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ 35 ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਬਾਅਦ 'ਚ ਬੈਠੋ। ਹਲੇ ਮੈਨੂੰ ਬੋਲ ਲੈਣ ਦਿਓ ਪਹਿਲਾਂ। ਜਾਂ ਨਾ ਨਾ, ਮੈਂ ਫਿਰ ਚਲੇ ਜਾਂਦਾ ਜੇ ਨਹੀਂ ਸੁਣਨਾ ਤਾਂ। ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ? ਹੱਦ। ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਉਹ ਵੀਰ, ਬਹਿ ਜਾ ਥੱਲੇ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ
ਤੁਸੀਂ ਸੁਣੋ ਤਾਂ ਸਹੀ ਫਿਰ ਤੁਸੀਂ ਮਗਜ ਮਾਰਦੇ
ਬਿਠਾਓ ਇਹਨਾਂ ਨੂੰ।
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ, ਸਾਡਾ ਸੁਨੇਹਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਵੀਰ ਜੀ, ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ। ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
ਐਮਐਲਏ ਸਾਹਿਬ, ਬਿਠਾਓ।
ਸਾਡਾ ਧਰਨਾ
ਯਾਰ, ਇੱਕ ਮਿੰਟ ਬਹਿ ਜਾਓ ਯਾਰ, ਬਹਿ ਜਾਓ।
ਤੁਸੀਂ ਬੈਠ ਤਾਂ ਜਾਓ।
ਜੇ ਬੈਠ
ਖੜੇ ਨੇ। ਬੇਨਤੀ ਹੈ, ਇੱਧਰ ਵੀ ਜਿਹੜੇ ਹੈ ਸਾਰੇ ਬੈਠ ਜਾਓ, ਬੈਠ ਜਾਓ, ਬੈਠ ਜਾਓ। ਐਮਐਲਏ ਸਾਹਿਬ ਸਾਡੇ ਵਿਚਕਾਰ ਨੇ, ਕਿਤੇ ਚੱਲੇ ਨਹੀਂ। ਜੇ ਏਦਾਂ ਦਾ ਮਾਹੌਲ ਬਣਾਵਾਂਗੇ, ਗੱਲ ਨਹੀਂ ਸਿਰੇ ਚੜ੍ਹਨੀ।
ਹੋ ਠੀਕ ਹੈ, ਬਹਿ ਜਾਓ ਯਾਰ ਸਾਰੇ।
ਬਹਿ ਜਾਓ, ਬਹਿ ਜਾਓ। ਆਪਾਂ ਐਮਐਲਏ ਸਾਹਿਬ ਨੂੰ ਬੁਲਾਵਾਂਗੇ।
ਵੀ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਿੰਡਾਂ ਨੂੰ ਕੋਈ ਨਹੀਂ ਹਿਲਾਏਗਾ, ਮੋਹਾਲੀ 'ਚ ਰਹਿਣਗੇ। ਧੰਨਵਾਦ।
ਲਿਖ ਕੇ ਲੈਣਾ, ਲਿਖ ਕੇ।
ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਸਾਨੂੰ।
ਜੂਸ ਮੰਗਾ ਲੈਂਦੇ, ਉਹ ਜੂਸ ਹੈਗਾ।
ਮੰਗਾਇਆ ਹੋਇਆ, ਮੰਗਾਇਆ ਹੋਇਆ।
ਰਿਟਨ ਚ ਦੇਣ ਲੱਗੇ, ਰਿਟਨ ਚ ਦੇਣ ਲੱਗੇ।
ਪਹਿਲਾਂ ਬਾਊ ਜੀ ਦੀ ਗੱਲ ਸੁਣੋ।
Announce to declare Anandpur Sahib as a district. ਤੁਸੀਂ ਕਹਿ ਰਹੇ ਹੋ ਵੀ ਨਹੀਂ
ਡਿਸਟ੍ਰਿਕਟ ਨੇ ਤਾਂ ਗੱਲ
ਨਹੀਂ, ਮੈਂ 35 ਪਿੰਡਾਂ ਦੀ ਗੱਲ ਕਰ ਰਿਹਾ।
35 ਪਿੰਡਾਂ ਦੀ ਗੱਲ, ਆਪਾਂ 35 ਪਿੰਡਾਂ ਦੀ ਗੱਲ ਕਰਦੇ
ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ।
ਆ ਵੀ ਡਿਸਟ੍ਰਿਕਟ ਦੇ ਅੰਦਰ ਇੰਨੇ ਪਿੰਡ ਫਾਲ ਕਰਨਗੇ।
ਮੈਂ ਜ਼ਿੰਮੇਵਾਰੀ ਲੈ ਮੈਂ ਜਦ ਜ਼ਿੰਮੇਵਾਰੀ ਲੈ ਰਿਹਾ।
ਨਹੀਂ ਕਰਨਗੇ। ਚਲੋ ਠੀਕ ਹੈ, ਰਿਟਨ ਚ ਦੇ। ਦੇਖੋ, ਐਮਐਲਏ ਸਾਹਿਬ ਰਿਟਨ ਚ ਦੇ ਰਹੇ ਨੇ ਆਪਾਂ ਨੂੰ।
ਸਾਨੂੰ 35 ਪਿੰਡਾਂ ਦਾ, ਜੇ ਜ਼ਿਲ੍ਹਾ ਬਣਦਾ, ਜ਼ਿਲ੍ਹੇ ਦਾ ਕੋਈ
ਐਮਐਲਏ ਸਾਹਿਬ, ਤੁਸੀਂ ਜਿੰਨੇ ਮਰਜ਼ੀ ਜ਼ਿਲ੍ਹੇ ਬਣਾਓ, ਸਾਨੂੰ ਸਾਡੇ 35 ਪਿੰਡਾਂ ਦਾ
ਆਹ ਗੱਲ ਕਰੋ ਨਾ।
ਸਾਨੂੰ ਕਿਸੇ ਦਾ ਹੋਰ ਤੋਂ ਲੋਕਾਂ ਦੇ ਨਹੀਂ ਹੈ।
ਲਿਆਓ, ਲਿਆਓ, ਦੋ।
ਪਿੰਡ ਕਿਤੇ ਨਹੀਂ ਜਾਣਗੇ। ਸਾਹਿਬ ਕਹਿ ਰਹੇ ਕਿ ਮੈਂ ਰਿਟਨ ਚ ਦੇਣ ਨੂੰ ਤਿਆਰ ਹਾਂ।
ਨਾਲ ਬੈਠੇ ਆ ਜ਼ਿਲ੍ਹੇ। ਐਮਐਲਏ ਸਾਹਿਬ, ਜ਼ਿਲ੍ਹੇ ਉਹ ਚੀਜ਼ ਵਾਸਤੇ ਬਣਦੇ ਹੁੰਦੇ, ਲੋਕਾਂ ਦੀ ਸਹੂਲਤ ਵਾਸਤੇ। ਸਾਨੂੰ 50 ਕਿਲੋਮੀਟਰ ਅੱਗੇ
ਪਹਿਲੇ ਹੀ ਬਣਾਉਂਦੇ। ਬਿਲਕੁਲ, ਦੇਖੋ ਸਾਡੇ 35
ਸਰ। ਪਿੰਡਾਂ 'ਚ ਨਹੀਂ ਜਾਣਗੇ।
ਇਸ ਬੰਦਿਆਂ ਦਾ ਕੋਈ ਆ ਪਿੰਡਾਂ 'ਚ ਪਿੰਡ ਨਹੀਂ ਆਉਂਦਾ, 35 ਆਵਾਂ ਕਿਸੇ ਦਾ ਵੀ ਨਹੀਂ ਆਉਂਦਾ ਹੈਗਾ ਜਿਹੜੇ ਰੌਲਾ ਪਾਉਂਦੇ ਆ।
ਇਹ ਕਹੋ।
ਖਤਮ ਹੈ ਫਿਰ, ਲਿਖਤੀ ਲੈ ਲਓ।
ਬਸ ਗੱਲ ਨਾ ਕਹਿਣੀ। ਉਹ ਰਿਟਰਨ ਚ ਦੇਣ ਨੂੰ ਤਿਆਰ ਆਪਾਂ ਨੂੰ।
ਹਾਂ, ਉਹ ਵੀ ਤਿਆਰ ਹੈ।
ਆ ਸਾਰੇ ਸਾਹਮਣੇ ਸਾਈਨ ਕਰਾਵਾਂਗੇ
ਵੀ 35 ਪਿੰਡ, ਜਿਹੜੇ 35 ਪਿੰਡ ਹੈ,
ਆਪਣਾ ਲਿਖ ਕੇ ਵਕੀਲ ਸਾਹਿਬ ਲਿਖ ਰਹੇ।
35 ਪਿੰਡ
ਲੈ ਲਓ, ਕੋਈ ਨਹੀਂ ਹੈ।
ਸਾਰੇ ਸਹਿਮਤੀ ਨਾਲ।
35 ਪਿੰਡ
ਸਿਰਫ 35 ਪਿੰਡਾਂ ਦਾ
ਇੱਕ ਜਵਾਬ ਐਮਐਲਏ ਸਾਹਿਬ ਆਪਣੀ ਗੱਲ ਨੂੰ
ਕਿਸੇ ਨੇ ਹੋਰ ਕੋਈ ਹੋਰ ਬਈ ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ ਉਹਦਾ ਵੀ ਨਾ। ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ, ਜਿਹੜੀ ਮੈਂ 10ਵੀਂ ਵਾਲੀ ਕਹੀ ਮੈਂ ਵਾਪਸ ਲੈ ਲੈਂਦਾ, ਸੌਰੀ।
ਗੱਲ ਮੁੱਕ ਗਈ।
ਮੇਰਾ ਮਕਸਦ ਕੋਈ ਐਸਾ ਨਹੀਂ, ਮੇਰਾ ਕੋਈ ਐਸਾ ਨਹੀਂ।
ਉਹ ਯਾਰ
ਐਮਐਲਏ ਸਾਹਿਬ ਅਸੀਂ ਬੁਲਾਇਆ ਸੀ ਬੇਇੱਜ਼ਤੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ।
ਹਾਂ ਹਾਂ।
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ, 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਜੇ ਤੁਸੀਂ ਕਹਿਣਾ
ਯਾਰ ਉਹ ਗੱਲ ਨੂੰ ਨਾ ਜੱਸੜ ਦੇ ਜੱਸੜ ਗੱਲ ਕੀ ਆ ਫਿਰ ਜੱਸੜ
ਐਮਐਲਏ ਤੁਸੀਂ ਤੁਸੀਂ ਬੜਾ ਸਤਿਕਾਰਯੋਗ ਹੋ।
ਯਾਰ ਪਤਾ ਨਹੀਂ ਜੱਸੜ
ਮੈਂ ਮਾਫੀ ਮੰਗ ਲਈ ਉਹਦੀ।
ਉਹ ਯਾਰ ਆ ਕਾਹਨੂੰ ਵਧਾਓ ਨਾ।
ਜਦ ਯਾਰ ਮਾਫੀ ਮੰਗ ਲਈ, ਫਿਰ ਕਹਿ ਰਹਿ ਗਿਆ?
ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ। ਉਹ
ਮਾਫੀ ਮੰਗ ਲਈ, ਹੋਰ ਕਿਆ ਚਾਹੀਦਾ?
ਸ਼ਾਂਤੀ।
ਉਹ ਕਹਿੰਦੇ
ਮਾਫੀ ਮੰਗ ਲਈ, ਲਿਖ ਕੇ ਤਿਆਰ ਹਾਂ।
ਬਈ ਦੇਖੋ, ਸਾਰੇ ਬਹਿ ਜਾਓ ਨਾ।
ਲਿਆ ਸਾਈਨ ਕਰਾ ਲਓ।
ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ, ਜਿਹੜੀ ਮੈਂ 10ਵੀਂ ਵਾਲੀ ਕਹੀ ਮੈਂ ਵਾਪਸ ਲੈ ਲੈਂਦਾ, ਸੌਰੀ।
ਗੱਲ ਮੁੱਕ ਗਈ।
ਮੇਰਾ ਮਕਸਦ ਕੋਈ ਐਸਾ ਨਹੀਂ, ਮੇਰਾ ਕੋਈ ਐਸਾ ਨਹੀਂ।
ਉਹ ਯਾਰ
ਗਲਤ ਹੈ ਯਾਰ।
ਐਮਐਲਏ ਸਾਹਿਬ ਅਸੀਂ ਬੁਲਾਇਆ ਸੀ ਬੇਇੱਜ਼ਤੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ।
ਹਾਂ ਹਾਂ।
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ, 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਜੇ ਤੁਸੀਂ ਕਹਿਣਾ
ਯਾਰ ਉਹ ਗੱਲ ਨੂੰ ਨਾ ਜੱਸੜ ਦੇ ਜੱਸੜ ਗੱਲ ਕੀ ਆ ਫਿਰ ਜੱਸੜ
ਐਮਐਲਏ ਤੁਸੀਂ ਤੁਸੀਂ ਬੜਾ ਸਤਿਕਾਰਯੋਗ ਹੋ।
ਯਾਰ ਪਤਾ ਨਹੀਂ ਜੱਸੜ
ਮੈਂ ਮਾਫੀ ਮੰਗ ਲਈ ਉਹਦੀ।
ਉਹ ਯਾਰ ਆ ਕਾਹਨੂੰ ਵਧਾਓ ਨਾ।
ਜਦ ਯਾਰ ਮਾਫੀ ਮੰਗ ਲਈ, ਫਿਰ ਕਹਿ ਰਹਿ ਗਿਆ?
ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ। ਉਹ
ਮਾਫੀ ਮੰਗ ਲਈ, ਹੋਰ ਕਿਆ ਚਾਹੀਦਾ?
ਸ਼ਾਂਤੀ।
ਉਹ ਕਹਿੰਦੇ
ਮਾਫੀ ਮੰਗ ਲਈ, ਲਿਖ ਕੇ ਤਿਆਰ ਹਾਂ।
ਬਈ ਦੇਖੋ, ਸਾਰੇ ਬਹਿ ਜਾਓ, ਬਹਿ ਤਾਂ ਜਾਓ ਯਾਰ, ਸਾਰੇ ਬਹਿ ਜਾਓ।
ਲਿਆ ਸਾਈਨ ਕਰਾ ਲਓ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।